ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇੱਕ ਜਨਵਰੀ ਦੋ ਹਜ਼ਾਰ ਤੇਈ ਤੋਂ ਲੈ ਕੇ ਇਕੱਤੀ ਅਗਸਤ ਦੋ ਹਜ਼ਾਰ ਚੌਵੀ ਤੱਕ ਮੈਂ ਜਿੰਨੀਆਂ ਵੀ ਪੋਸਟਾਂ ਸਿੱਖ ਧਰਮ ਦੇ ਨਿਆਰੇਪਨ ਬਾਰੇ ਪਾਈਆਂ ਨੇ, ਉਹਨਾਂ ਵਿੱਚ ਮੈਂ ਦਸ ਗੁਰੂ ਸਾਹਿਬਾਨ ਤੇ ਉਹਨਾਂ ਦੀ ਰਚਨਾਵਾਂ ਦੀ ਗੱਲ ਕੀਤੀ। ਹਰ ਗੁਰੂ ਸਾਹਿਬ ਨਾਲ, ਹਰ ਰਚਨਾ ਨਾਲ ਕੁਛ ਨਾ ਕੁਛ ਨਿਆਰਾਪਨ ਜੁੜਿਆ ਹੋਇਆ ਹੈ। ਪਰ ਅੱਜ ਜੋ ਮੈਂ ਗੱਲ ਕਰਨ ਜਾ ਰਿਹਾ ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਰੇ, ਉਹ ਇੱਕ ਦੁਨੀਆ ਵਿੱਚ ਬਿਲਕੁਲ ਹੀ ਨਿਆਰੇ ਗੁਰੂ ਹਨ। ਐਸਾ ਗੁਰੂ, ਯੂਨੀਕ ਗੁਰੂ, ਜੋ ਕਿ ਦੁਨੀਆ ਵਿੱਚ ਕਿਤੇ ਨਹੀਂ ਮਿਲਦਾ, ਕਿਉਂਕਿ ਸ਼ਬਦ ਗੁਰੂ ਦਾ ਕਨਸੈਪਟ ਜਿਹੜਾ ਪਹਿਲੇ ਸੀਗਾ ਨਹੀਂ। ਹਾਲਾਂਕਿ ਜਿਹਨੂੰ ਵੀ ਕੋਈ ਧਰਮ ਵਾਲੇ ਗੁਰੂ ਮੰਨਦੇ ਹਨ, ਅਸਲ 'ਚ ਉਹਨੂੰ ਉਹਦੇ ਸ਼ਬਦਾਂ ਕਰਕੇ ਯਾਦ ਕਰਦੇ ਹਨ, ਉਹਦੀ ਬਾਣੀ ਕਰਕੇ ਯਾਦ ਕਰਦੇ ਹਨ। ਜੋ ਉਹਨਾਂ ਨੇ ਕਿਹਾ ਹੈ, ਉਹੀ ਉਹਨਾਂ ਦਾ ਉਪਦੇਸ਼ ਹੁੰਦਾ ਹੈ। ਪਰ ਕਿਸੇ ਨੇ ਵੀ ਇਹ ਖਿਆਲ ਨਹੀਂ ਕੀਤਾ ਕਿ ਕਿਉਂ ਨਾ ਗੁਰੂ ਸ਼ਬਦ ਗੁਰੂ ਨਹੀਂ ਬਣਾਤਾ ਜਾਵੇ। ਜਦ ਦਸਮ ਪਿਤਾ ਨੇ ਇਹ ਫੈਸਲਾ ਲਿਆ, ਇਹ ਯੂਨੀਕ ਡਿਸੀਜਨ, ਫੈਸਲਾ, ਤਾਂ ਉਹ ਦੁਨੀਆ ਦੇ ਵਿੱਚ ਆਪਣੇ ਆਪ 'ਚ ਨਿਆਰਾ ਸੀ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਸੀਂ ਗੁਰੂ ਮੰਨ ਲਿਆ, ਗੁਰੂ ਸਾਹਿਬ ਸਾਨੂੰ ਆਦੇਸ਼ ਕਰ ਗਏ ਕਿ ਉਹਨਾਂ ਨੂੰ ਹੀ ਗੁਰੂ ਮੰਨਣਾ ਹੈ, ਤਾਂ ਹੁਣ ਗੁਰੂ ਗ੍ਰੰਥ ਸਾਹਿਬ ਦੀ ਜੋ ਯੂਨੀਕਨੈਸ ਹੈ, ਜੋ ਉਹਦੇ ਬਾਰੇ ਨਿਆਰਾਪਨ ਹੈ, ਉਹਦੇ ਬਾਰੇ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਅਨੇਕਾਂ ਗੱਲਾਂ ਸਾਨੂੰ ਸਾਡੇ ਸਾਹਮਣੇ ਆਉਂਦੀਆਂ ਨੇ। ਪਹਿਲੀ ਗੱਲ ਤਾਂ ਇਹ ਕਿ ਇਹ ਦੁਨੀਆ ਵਿੱਚ ਸਿਰਫ ਇੱਕੋ ਹੀ ਗ੍ਰੰਥ ਹੈ ਜਿਹਦੇ ਵਿੱਚ ਕਿ ਇੰਨੇ ਮਹਾਨ ਸ਼ਖਸੀਅਤਾਂ, ਧਾਰਮਿਕ ਸ਼ਖਸੀਅਤਾਂ ਦੀ ਬਾਣੀ ਦਰਜ ਹੈ। ਛੇ ਗੁਰੂਆਂ ਤੋਂ ਇਲਾਵਾ, ਸਾਡੇ ਸਿੱਖ ਧਰਮ ਦੇ ਛੇ ਗੁਰੂ, ਉਹਨਾਂ ਤੋਂ ਇਲਾਵਾ ਉਸ ਵੇਲੇ ਦੀ ਔਰ ਸਮੇਂ-ਸਮੇਂ ਦੇ ਵਿੱਚ ਜੋ ਹਿੰਦੁਸਤਾਨ ਵਿੱਚ ਹੋਏ ਸਭ ਤੋਂ ਪ੍ਰਸਿੱਧ ਜੋ ਸੰਤ ਮਹਾਤਮਾ ਸੀ, ਜਿਨ੍ਹਾਂ ਦੀਆਂ ਰਚਨਾਵਾਂ ਵੀ ਇਹਦੇ ਸ਼ਾਮਲ ਕੀਤੀਆਂ ਗਈਆਂ ਨੇ। ਪੰਦਰਾਂ ਐਸੇ ਸੰਤਾਂ ਦੀਆਂ ਰਚਨਾਵਾਂ ਸ਼ਾਮਲ ਔਰ ਜੋ ਕਿ ਅਲੱਗ-ਅਲੱਗ ਸਮਿਆਂ ਤੇ ਰਹੇ ਹਨ, ਅਲੱਗ-ਅਲੱਗ ਸਥਾਨ ਤੋਂ ਆਉਂਦੇ ਹਨ। ਜਿੱਦਾਂ ਕਿ ਯੂਪੀ ਤੋਂ ਕਬੀਰ ਜੀ, ਭਗਤ ਰਵਿਦਾਸ ਜੀ, ਮਹਾਰਾਸ਼ਟਰ ਤੋਂ ਤ੍ਰਿਲੋਚਨ ਜੀ, ਨਾਮਦੇਵ ਜੀ, ਪੰਜਾਬ ਤੋਂ ਧੰਨਾ ਜੀ। ਇਹਦਾ ਮਤਲਬ ਪੰਦਰਾਂ ਕਵੀ, ਪੰਦਰਾਂ ਜਿਹੜੇ ਸੰਤ ਹਨ, ਕਵੀ ਹਨ, ਉਹਨਾਂ ਦੇ ਰਚਨਾਵਾਂ ਸ਼ਾਮਲ ਹਨ। ਇਹਨਾਂ ਤੋਂ ਇਲਾਵਾ ਚਾਰ ਗੁਰੂ ਘਰ ਦੇ ਪ੍ਰੇਮੀਆਂ ਦੀਆਂ ਤੇ ਗਿਆਰਾਂ ਭੱਟਾਂ ਦੀਆਂ। ਭੱਟ ਉਹ ਲੋਕ ਸਨ ਜੋ ਗੁਰੂ ਸਾਹਿਬ ਦੇ ਦਰਬਾਰ ਦੇ ਵਿੱਚ ਪ੍ਰਮਾਤਮਾ ਦੀ ਮਹਿਮਾ ਗਾਉਂਦੇ ਸਨ ਤੇ ਗੁਰੂ ਸਾਹਿਬ ਨੂੰ ਦੇ ਜਿਹੜੇ ਸਨ ਉਹਨਾਂ ਦੀ ਉਪਮਾ ਕਰਦੇ ਸਨ, ਕਿਉਂਕਿ ਗੁਰੂ ਸਾਹਿਬ ਨੇ ਹੀ ਪ੍ਰਮਾਤਮਾ ਨਾਲ ਉਹਨਾਂ ਨੂੰ ਮਿਲਾਇਆ ਸੀ। ਔਰ ਜਦੋਂ ਪ੍ਰਮਾਤਮਾ ਦੀ ਗੱਲ ਕਰਦੇ ਸੀ ਤਾਂ ਗੁਰੂ ਸਾਹਿਬ ਦੀ ਸ਼ਲਾਘਾ ਕਰਦੇ ਸਨ। ਉਹਨਾਂ ਦੀ ਬਾਣੀ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਤੋ ਇੱਕ ਯੂਨੀਕ ਸਕ੍ਰਿਪਚਰ ਹੈ ਜਿਹਦੇ ਵਿੱਚ ਇਹੋ ਜਿਹਾ ਗ੍ਰੰਥ ਜਿਹਦੇ ਵਿੱਚ ਕਿ ਇੰਨੇ ਲੋਕਾਂ ਦੀ ਬਾਣੀ ਦਰਜ ਹੈ। ਇਹਨੂੰ ਇਹ ਕਹਿਣਾ ਚਾਹੀਦਾ ਕਿ ਸਾਂਝਾ ਗ੍ਰੰਥ ਹੈ, ਕਿਉਂਕਿ ਇਹਦੇ 'ਚ ਨਾ ਹਿੰਦੂ ਨਾ ਮੁਸਲਮਾਨ, ਕਿਸੇ ਨਾਲ ਕੋਈ ਵਿਤਕਰਾ ਨਹੀਂ ਹੈ। ਜਿੱਥੇ ਹਿੰਦੂ ਸੰਤ ਇਹਦੇ ਸ਼ਾਮਲ ਹਨ, ਉਹਨਾਂ ਦੀ ਬਾਣੀ ਸ਼ਾਮਲ ਹੈ, ਉੱਥੇ ਬਾਬਾ ਫਰੀਦ ਜੀ ਦੀ ਬਾਣੀ ਵੀ ਸ਼ਾਮਲ ਹੈ। ਤੋ ਇੱਥੇ ਕਿਸੇ ਨਾਲ ਕੋਈ ਵਿਤਕਰਾ ਨਹੀਂ, ਛੋਟੀ ਜਾਤ, ਵੱਡੀ ਜਾਤ, ਸਾਰੇ ਸੰਤਾਂ ਦੀ ਬਾਣੀ ਇੱਥੇ ਦਰਜ ਕੀਤੀ ਗਈ ਹੈ। ਉਹ ਸੰਤ ਜਿਹੜੇ ਕਿ ਹਿੰਦੁਸਤਾਨ ਵਿੱਚ ਉਸ ਵੇਲੇ ਲੋਕਾਂ ਦੇ ਜਿਹੜੇ ਸਾਰੇ ਲੋਕੀ ਉਹਨਾਂ ਨੂੰ ਜਿਹੜੇ ਸਨ ਪੂਜਦੇ ਸਨ, ਉਹਨਾਂ ਦੇ ਅਲੱਗ-ਅਲੱਗ ਸੈਕਟ ਸਨ, ਲੇਕਿਨ ਫਿਰ ਵੀ ਗੁਰੂ ਸਾਹਿਬ ਨੇ ਉਹਨਾਂ ਸਾਰੀ ਬਾਣੀ ਨੂੰ ਜੋੜ ਕੇ ਇੱਕ ਅਦਭੁਤ ਖਜ਼ਾਨਾ ਬਣਾਤਾ ਹੈ। ਐਸਾ ਖਜ਼ਾਨਾ ਜੋ ਵਿਜ਼ਡਮ ਦਾ ਖਜ਼ਾਨਾ ਹੈ, ਸਪਿਰਚੁਅਲ ਵਿਜ਼ਡਮ ਦਾ। ਤੋ ਇੱਕ ਸਭ ਤੋਂ ਵੱਡਾ ਯੂਨੀਕ ਫੀਚਰ ਗੁਰੂ ਗ੍ਰੰਥ ਸਾਹਿਬ ਦਾ ਇਹੀ ਹੈ। ਦੂਸਰਾ ਫੀਚਰ ਵਿੱਚ ਇਹ ਹੈ ਕਿ ਇਹ ਇੱਕੋ ਹੀ ਗ੍ਰੰਥ ਹੈ ਜਿਹਦੇ ਵਿੱਚ ਬਾਣੀ ਤੋਂ, ਗੁਰੂਆਂ ਦੀ ਇੰਨੇ ਲੋਕ ਲੋਕਾਂ ਦੀ ਬਾਣੀ ਤੋਂ ਇਲਾਵਾ ਅਲੱਗ-ਅਲੱਗ ਭਾਸ਼ਾਵਾਂ ਦਾ ਇਸਤੇਮਾਲ ਕੀਤਾ ਗਿਆ ਹੈ। ਇਹਦੇ ਵਿੱਚ ਪਰਸ਼ੀਅਨ ਵੀ ਹੈ, ਇਹਦੇ 'ਚ ਉਰਦੂ ਦੇ ਸ਼ਬਦ ਵੀ ਨੇ, ਇਹ 'ਚ ਮਰਾਠੀ ਦੇ ਸ਼ਬਦ ਵੀ ਨੇ, ਇਹਦੇ 'ਚ ਆਪਣਾ ਹਿੰਦੀ ਦੇ ਸ਼ਬਦ ਵੀ ਨੇ, ਇਹਦੇ 'ਚ ਜਿਹੜੀ ਇੱਦਾਂ ਦੀ ਕਈ ਭਾਸ਼ਾ, ਸੰਸਕ੍ਰਿਤ ਦੇ ਸ਼ਬਦ ਵੀ ਨੇ। ਤਾਂ ਅਸੀਂ ਦੇਖਦੇ ਹਾਂ ਕਿ ਕਈ ਭਾਸ਼ਾਵਾਂ ਦਾ ਸੰਗਮ ਜਿਹੜਾ ਹੈ ਉਹ ਇਸ ਗ੍ਰੰਥ ਵਿੱਚ ਕੀਤਾ ਗਿਆ ਹੈ ਔਰ ਇਹ ਵੀ ਦੁਨੀਆ ਦੇ ਹੋਰ ਕਿਸੇ ਗ੍ਰੰਥ ਵਿੱਚ ਨਹੀਂ ਹੈ ਕਿ ਇੱਦਾਂ ਦਾ ਸੰਗਮ ਹੋਵੇ। ਉਹ ਇੱਕ ਭਾਸ਼ਾ ਵਿੱਚ ਲਿਖੇ ਗਏ ਹਨ, ਪਰ ਇੱਥੇ ਭਾਸ਼ਾਵਾਂ ਜਿਹੜੀਆਂ ਨੇ ਅਲੱਗ-ਅਲੱਗ ਯੂਜ਼ ਕੀਤੀਆਂ ਗਈਆਂ ਨੇ, ਭਾਵੇਂ ਸਕ੍ਰਿਪਟ ਜਿਹੜਾ ਉਹ ਗੁਰਮੁਖੀ ਹੈ। ਤੀਸਰਾ ਫੀਚਰ ਜੋ ਬਹੁਤ ਇੰਪੋਰਟੈਂਟ ਹੈ ਗੁਰੂ ਗ੍ਰੰਥ ਸਾਹਿਬ ਬਾਰੇ, ਉਹ ਇਹ ਹੈ ਕਿ ਕੋਈ ਵੀ ਗ੍ਰੰਥ ਦੁਨੀਆ ਵਿੱਚ ਹੋਰ ਐਸਾ ਨਹੀਂ ਹੋ ਸਕਦਾ, ਨਾ ਹੈ, ਜਿਹਦੇ ਵਿੱਚ ਕਿ ਸਾਰੀ ਬਾਣੀ ਜਿਹੜੀ ਹੈ ਉਹ ਸੰਗੀਤਕ ਧੁਨਾਂ ਦੇ ਉੱਤੇ ਅਰੇਂਜ ਕੀਤੀ ਗਈ ਹੈ। ਤਾਂ ਸੰਗੀਤ ਦਾ ਜੋ ਇਸਤੇਮਾਲ ਹੈ ਉਹ ਇਹਦੇ ਵਿੱਚ ਕੀਤਾ ਗਿਆ ਹੈ। ਇਹਦਾ ਮਤਲਬ ਹੈ ਕਿ ਜੋ ਵੀ ਬਾਣੀ ਹੈ ਉਹ ਸਾਰੀ ਕਿਸੇ ਨਾ ਕਿਸੇ ਰਾਗ ਦੇ ਵਿੱਚ ਅਸੀਂ ਗਾ ਸਕਦੇ ਹਾਂ, ਜ਼ਿਆਦਾਤਰ ਬਾਣੀ। ਤਾਂ ਗੁਰੂ ਸਾਹਿਬ ਨੂੰ ਰਾਗਾਂ ਦਾ ਜਿਹੜਾ ਨੌਲੇਜ ਸੀ ਉਹ ਤੋਂ ਪਰਫੈਕਟ ਪਤਾ ਨਜ਼ਰ ਆਉਂਦਾ ਹੈ ਕਿ ਕਿਸ ਤਰ੍ਹਾਂ ਉਹਨਾਂ ਨੇ ਅਲੱਗ-ਅਲੱਗ ਰਾਗਾਂ ਨੂੰ ਨਾਲ ਜੋ ਉਹਨਾਂ ਰਾਗਾਂ ਦੇ ਸ਼ਬਦ ਪੈਂਦੇ ਸਨ, ਉਹਨਾਂ ਨੇ ਉਸ ਰਾਗ ਦੇ ਹਿਸਾਬ ਦੇ ਨਾਲ ਉਹਨਾਂ ਦੀ ਤਰਤੀਬ ਦਿੱਤੀ ਹੈ। ਫਿਰ ਕਾਵਿ ਰੂਪਾਂ ਦਾ, ਕਾਵਿ ਰੂਪਾਂ ਦੀ ਅਗਰ ਗੱਲ ਕਰੀਏ, ਕੋਈ ਐਸੇ ਕਾਵਿ ਰੂਪ ਨਹੀਂ ਹਨ ਜਿਹੜੇ ਕਿ ਖਾਸ ਕਰਕੇ ਪੰਜਾਬ 'ਚ ਜਿਹੜੇ ਲੋਕ ਗੀਤ ਲੈ ਲਓ, ਹੁੱਲੜ, ਜਿਹੜੇ ਸਾਰੇ ਪ੍ਰਚਲਿਤ ਸਨ, ਉਹ ਸਾਰਿਆਂ ਦਾ ਇਸਤੇਮਾਲ ਗੁਰੂ ਗ੍ਰੰਥ ਸਾਹਿਬ 'ਚ ਕੀਤਾ ਗਿਆ। ਭਾਵੇਂ ਉਹ ਉਲਾਣੀਆਂ ਹੋਣ, ਭਾਵੇਂ ਘੋੜੀਆਂ ਹੋਣ, ਭਾਵੇਂ ਉਹ ਆਪਣਾ ਦੋਹੇ ਹੋਣ, ਸਭ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਨੇ, ਸਭ ਤਰ੍ਹਾਂ ਦੇ ਕਾਵਿ ਰੂਪ ਜਿਹੜੇ ਨੇ ਇਹਦੇ 'ਚ ਇਸਤੇਮਾਲ ਕੀਤੇ ਗਏ ਨੇ। ਗੁਰੂ ਸਾਹਿਬਾਂ ਨੇ ਕਾਵਿ ਰੂਪਾਂ ਨੂੰ ਲੈ ਕੇ, ਸੰਗੀਤ ਰਾਗਾਂ ਨੂੰ ਲੈ ਕੇ ਔਰ ਜਿਹੜੇ ਕੰਪੋਜ਼ਰ ਸਨ, ਜਿਹੜੇ ਜਿਹਨਾਂ ਦੀ ਬਾਣੀ ਹੈ, ਸਾਰਿਆਂ ਨੂੰ ਲੈ ਕੇ ਇੱਕ ਤਰਤੀਬ ਦਿੱਤੀ ਹੈ। ਉਹ ਤਰਤੀਬ ਜਿਹੜੀ ਹੈ ਆਪਣੇ ਆਪ 'ਚ ਵਿਲੱਖਣ ਹੈ। ਗੁਰੂ ਗ੍ਰੰਥ ਸਾਹਿਬ ਬਾਰੇ ਹੋਰ ਗੱਲਾਂ ਵੀ ਜਿਹੜੀਆਂ ਕਿ ਇਹਨੂੰ ਡਿਸਟਿੰਗੁਇਸ਼ ਕਰਦੀਆਂ ਨੇ ਦੂਸਰੇ ਸਕ੍ਰਿਪਚਰ ਤੋਂ, ਮੈਂ ਕਰਾਂਗਾ ਆਪਣੀਆਂ ਆਉਣ ਵਾਲੀ ਪੋਸਟਾਂ ਵਿੱਚ। ਤੋਂ ਤਦ ਤੱਕ ਤੁਸੀਂ ਮੈਨੂੰ ਇਜਾਜ਼ਤ ਦਿਓ ਔਰ ਇਹ ਜਿਹੜੀ ਪੋਸਟਾਂ ਸਾਡੀਆਂ ਨੇ ਸਿੱਖ ਧਰਮ ਦੇ ਨਿਆਰੇਪਣ ਦੇ ਨਾਲ ਸੰਬੰਧਿਤ, ਇਹਨਾਂ ਨਾਲ ਜੁੜੇ ਰਹੋ, ਇਹਨਾਂ ਨੂੰ ਲਾਈਕ ਕਰੋ ਔਰ ਜਿਹੜਾ ਸਾਡਾ ਚੈਨਲ ਹੈ ਉਹਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਆਪ ਹੀ ਨਹੀਂ ਕਰਨਾ, ਹੋਰਾਂ ਨੂੰ ਵੀ ਕਹਿਣਾ, ਕਿਉਂਕਿ ਜਿੰਨੇ ਲੋਕਾਂ ਤੁਸੀਂ ਕਹੋਗੇ, ਤੁਸੀਂ ਇਹ ਸਮਝੋ ਕਿ ਤੁਸੀਂ ਸਿੱਖ ਧਰਮ ਦੇ ਪ੍ਰਚਾਰ ਨੂੰ ਵਾਧਾ ਵਧਾਵਾ ਦੇ ਰਹੇ ਹੋ। ਤੁਸੀਂ ਜੋ ਸਾਡੇ ਗੁਰੂਆਂ ਦੀਆਂ ਸਿੱਖਿਆਵਾਂ ਨੇ, ਜੋ ਸਾਡੇ ਗੁਰੂਆਂ ਨੇ ਜੋ ਅਨੂਠਾਪਨ ਹੈ ਸਾਡੇ ਧਰਮ ਦੇ ਵਿੱਚ, ਉਹਦੇ ਬਾਰੇ ਤੁਸੀਂ ਪ੍ਰਚਾਰ ਕਰ ਰਹੇ ਹੋ। ਤਾਂ ਜ਼ਰੂਰ ਯਾਦ ਰੱਖਣਾ, ਸਬਸਕ੍ਰਾਈਬ ਜ਼ਰੂਰ ਕਰਨਾ ਹੈ, ਲਾਈਕ ਜ਼ਰੂਰ ਕਰਨਾ ਹੈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।